ਪਿੰਡ ਰੌਣੀ ਵਿਖੇ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਸ਼੍ਰੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਖੰਨਾ ਅਸ਼ਵਨੀ ਗੋਟਿਆਲ ਦੀਆਂ ਹਦਾਇਤਾਂ ਅਨੁਸਾਰ ਸ਼੍ਰੀ ਤਰਨ ਰਤਨ ਐਸਪੀ ਹੈੱਡਕੁਆਟਰ ਤੇ ਸ਼੍ਰੀ ਦੀਪਕ ਰਾਏ ਡੀਐਸਪੀ ਦੀ ਦੇਖ ਰੇਖ ਹੇਠ ਪੰਚਾਇਤ ਘਰ ਰੌਣੀ ਵਿਖੇ ਜਨ ਸੰਪਰਕ ਮੀਟਿੰਗ ਕੀਤੀ ਗਈ। ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਮਾੜੇ ਅਨਸਰਾਂ ਨੂੰ ਕਾਬੂ ਕਰਨ ਅਤੇ ਨਸ਼ਿਆਂ ਦੀ ਰੋਕਥਾਮ ਲਈ ਲੋਕਾਂ ਦਾ ਸਹਿਯੋਗ ਬੇਹੱਦ ਜ਼ਰੂਰੀ ਹੈ। ਲੋਕ ਬਿਨਾਂ ਕਿਸੇ ਝਿਜਕ ਦੇ ਪੁਲਿਸ ਨੂੰ ਸੱਚੀ ਇਤਲਾਹ ਦੇਣ ਅਤੇ ਸੂਚਨਾ ਦੇਣ ਵਾਲੇ ਵਿਅਕਤੀ ਦਾ ਨਾਂ ਗੁਪਤ ਰੱਖਿਆ ਜਾਵੇਗਾ। ਉਹਨਾਂ ਲੋਕਾਂ ਨੂੰ ਬੈਂਕ ਫਰਾਡ ਅਤੇ ਸੋਸ਼ਲ ਮੀਡੀਆ ਰਾਹੀਂ ਹੋ ਰਹੀਆਂ ਠੱਗੀਆਂ ਬਾਰੇ ਵੀ ਜਾਗਰੂਕ ਕਰਦਿਆਂ ਕਿਹਾ ਕਿ ਉਹ ਸਾਈਬਰ ਧੋਖਾਧੜੀ ਸੰਬੰਧੀ 1930 ਤੇ ਸ਼ਿਕਾਇਤ ਦਰਜ ਕਰਵਾਉਣ। ਨਸ਼ਿਆਂ ਨੂੰ ਮੁਕੰਮਲ ਖਤਮ ਕਰਨ ਲਈ ਨਸ਼ਿਆਂ ਦੇ ਸੌਦਾਗਰ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ। ਪਿੰਡਾਂ ਦੀਆਂ ਗਲੀਆਂ, ਚੌਂਕਾਂ, ਧਾਰਮਿਕ ਸਥਾਨਾਂ ਤੇ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਜ਼ਰੂਰ ਲਗਵਾਏ ਜਾਣ। ਐਸਪੀ ਸ੍ਰੀ ਤਰਨ ਰਤਨ ਤੇ ਸ਼੍ਰੀ ਦੀਪਕ ਰਾਏ ਡੀਐਸਪੀ ਨੇ ਸਰਪੰਚਾਂ ਨੂੰ ਇਹ ਵੀ ਅਪੀਲ ਕੀਤੀ ਕਿ ਚੋਰਾਂ ਡਕੈਤਾਂ ਨੂੰ ਕਾਬੂ ਕਰਨ ਲਈ ਅਤੇ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਪਿੰਡਾਂ ਵਿੱਚ ਪਹਿਲ ਦੇ ਆਧਾਰ ਤੇ ਰਾਤ ਨੂੰ ਠੀਕਰੀ ਪਹਿਰੇ ਜ਼ਰੂਰ ਲਾਏ ਜਾਣ। ਇਸ ਮੌਕੇ ਤੇ ਸਮਾਜ ਸੇਵਕ ਜਗਦੀਪ ਸਿੰਘ ਸਿਰਥਲਾ ਨੇ ਗੁੱਜਰ ਬਰਾਦਰੀ ਦੇ ਪਸ਼ੂਆਂ ਵੱਲੋਂ ਦਰੱਖਤਾਂ, ਫੁੱਲਦਾਰ ਬੂਟਿਆਂ, ਫਸਲਾਂ ਤੇ ਉਜਾੜੇ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਨੌਕਰ ਰੱਖਣ ਵੇਲੇ ਸ਼ਨਾਖਤ ਦਾ ਸਬੂਤ ਮਾਲਕ ਵੱਲੋਂ ਲੈਣ ਦਾ ਮੁੱਦਾ ਜ਼ੋਰ-ਸ਼ੋਰ ਨਾਲ ਚੁੱਕਿਆ, ਜਿਸ ਤੇ ਸਬੰਧਤ ਅਧਿਕਾਰੀਆਂ ਵੱਲੋਂ ਕਾਨੂੰਨੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਹਰਦਮਨ ਸਿੰਘ ਚੌਂਕੀ ਇੰਚਾਰਜ ਰੌਣੀ, ਜਗਵਿੰਦਰ ਸਿੰਘ ਇੰਚਾਰਜ ਸਾਂਝ ਕੇਂਦਰ ਪੈਲ, ਥਾਣੇਦਾਰ ਪਰਮਜੀਤ ਸਿੰਘ, ਹੌਲਦਾਰ ਰਮਨਦੀਪ ਸਿੰਘ ਸ਼ਾਹਪੁਰ, ਸਰਪੰਚ ਕੁਲਦੀਪ ਸਿੰਘ ਫੌਜੀ ਰੌਣੀ, ਸਰਪੰਚ ਸਰਬਜੀਤ ਸਿੰਘ ਮੰਡੇਰ ਜਰਗ, ਜੋਗਿੰਦਰ ਸਿੰਘ ਆਜ਼ਾਦ ਪ੍ਰਧਾਨ ਮਨੁੱਖੀ ਅਧਿਕਾਰ ਮੰਚ ਰਜਿਸਟਰਡ ਪੰਜਾਬ ਸਰਕਲ ਪੈਲ, ਤਰਸੇਮ ਸਿੰਘ ਗਿੱਲ ਉਪ ਪ੍ਰਧਾਨ ਮਨੁੱਖੀ ਅਧਿਕਾਰ ਮੰਚ ਰਜਿਸਟਰਡ ਪੰਜਾਬ ਜ਼ਿਲ੍ਹਾ ਲੁਧਿਆਣਾ, ਨੰਬਰਦਾਰ ਨਰਪਿੰਦਰ ਸਿੰਘ ਬੈਨੀਪਾਲ, ਸੂਬੇਦਾਰ ਰਾਜਵਿੰਦਰ ਸਿੰਘ ਪੰਚ, ਕਬੱਡੀ ਖਿਡਾਰੀ ਹਰਪ੍ਰੀਤ ਸਿੰਘ ਨੋਨਾ, ਕਬੱਡੀ ਖਿਡਾਰੀ ਗੁਰਪ੍ਰੀਤ ਸਿੰਘ ਗੋਪੀ, ਗੁਰਪ੍ਰੀਤ ਸਿੰਘ ਪ੍ਰਧਾਨ ਯੂਥ ਕਾਂਗਰਸ, ਦਵਿੰਦਰ ਸਿੰਘ ਮੰਗਾ ਰੌਣੀ ਜਨਰਲ ਸਕੱਤਰ ਕਾਂਗਰਸ, ਨਰਿੰਦਰਪਾਲ ਸਿੰਘ ਮੰਡੇਰ, ਹਰਵਿੰਦਰ ਸਿੰਘ ਕੁੱਕੂ, ਲਵਪ੍ਰੀਤ ਕੌਰ ਪੰਚ, ਧਰਮਿੰਦਰ ਸਿੰਘ ਮੰਮਣਾ, ਗਗਨਦੀਪ ਸਿੰਘ ਗੱਗੂ, ਗੁਰਦੇਵ ਸਿੰਘ ਚੌਂਕੀਦਾਰ, ਜਗਤਾਰ ਸਿੰਘ ਕਾਲੂ, ਰਾਮ ਸਿੰਘ ਢਾਡੀ, ਗੁਰਦੀਪ ਸਿੰਘ ਗੋਪੀ ਤੇ ਇਲਾਕੇ ਦੇ ਪਤਵੰਤੇ ਸੱਜਣ ਹਾਜ਼ਰ ਰਹੇ। ਰੌਣੀ ਤੋਂ ਜੋਗਿੰਦਰ ਸਿੰਘ ਆਜ਼ਾਦ ਤੇ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਇਹ ਸੰਪਰਕ ਪ੍ਰੋਗਰਾਮ ਹੈਗਾ ਸਾਡੇ ਪੰਜਾਬ ਗਵਰਨਮੈਂਟ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈ ਸੰਪਰਕ ਪ੍ਰੋਗਰਾਮ ਚਲਾਇਆ ਗਿਆ। ਇਹਦੇ ਰਿਗਾਰਡਿੰਗ ਜਿਹੜਾ ਡਰੱਗਸ ਦੇ ਰਿਲੇਟਡ, ਸਾਈਬਰ ਕ੍ਰਾਈਮ ਦੇ ਰਿਲੇਟਡ ਜਿਹੜੇ ਜਿਹੜੇ ਵੀ ਕਿਸੇ ਨੂੰ ਕੋਈ ਪਬਲਿਕ ਨੂੰ ਪ੍ਰੋਬਲਮਸ ਆ, ਉਹ ਸੁਣੀਆਂ ਜਾਂਦੀਆਂ। ਤੇ ਅੱਜ ਮੈਂ ਇੱਥੇ ਇਸ ਪਿੰਡ ਆਇਆ ਸੀਗਾ ਤੇ ਸਾਰਾ ਡਿਟੇਲ ਦੇ ਵਿੱਚ ਡਿਸਕਸ ਕੀਤਾ ਗਿਆ ਪਿੰਡ ਵਾਸੀਆਂ ਨਾਲ ਵੀ, ਜੇ ਉਹਨਾਂ ਦੀ ਕੋਈ ਪ੍ਰੋਬਲਮ ਉਹ ਵੀ ਸੁਣੀ ਗਈ ਹੈ।
ਜੀ, ਜਿਹੜੀਆਂ ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਉਹਦੇ ਬਾਰੇ ਕੀ ਪੁਲਿਸ ਨੇ ਠੋਸ ਕਦਮ ਚੁੱਕਿਆ ਹੈ?
ਅਸੀਂ ਆਲਰੇਡੀ ਕੋਈ ਵੀ ਇਹੋ ਜਿਹਾ ਕ੍ਰਾਈਮ ਹੁੰਦਾ, ਅਸੀਂ ਕੇਸ ਰਜਿਸਟਰ ਕਰਦੇ ਹਾਂ ਤੇ ਨਾਰਮਲੀ ਸਾਡੇ ਮੈਕਸੀਮਮ ਕੇਸਿਸ ਟਰੇਸ ਆ, ਅਸੀਂ ਬੰਦੇ ਫੜੇ ਹੋਏ।
ਜੀ, ਆਉਣ ਵਾਲੇ ਸਮੇਂ ਵਿੱਚ ਕੀ ਰਣਨੀਤੀ ਰਹੂਗੀ ਜੀ, ਜਿਹੜਾ ਆਪਣੇ ਸਮਾਜਿਕ ਕੁਰੀਤੀਆਂ ਵੱਧ ਰਹੀਆਂ ਨੇ, ਉਹਨੂੰ ਠੱਲ ਪਾਉਣ ਵਾਸਤੇ ਜਾਂ ਰੋਕਥਾਮ ਲਈ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ?
ਪ੍ਰਸ਼ਾਸਨ ਵੱਲੋਂ ਜੋ ਜਿਹੇ ਜਿਹਾ ਜੋ ਕ੍ਰਾਈਮ ਕਰੂਗਾ, ਉਹਦੇ ਅਗੇਂਸਟ ਉਹੋ ਜਿਹੀ ਕਾਨੂੰਨੀ ਕਾਰਵਾਈ ਕਰਕੇ ਤੇ ਉਹਦੇ ਖਿਲਾਫ ਐਕਸ਼ਨ ਲਿੱਤਾ ਜਾਊਗਾ।
ਜਿਹੜਾ ਸੰਪਰਕ ਪ੍ਰੋਗਰਾਮ ਆ, ਇਹ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ, ਮਾਨਯੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਅਨੁਸਾਰ ਤੇ ਐਸਐਸਪੀ ਖੰਨਾ ਦੀਆਂ ਦਿਸ਼ਾ ਨਿਰਦੇਸ਼ ਅਨੁਸਾਰ ਇਹ ਜਿਹੜੇ ਮੀਟਿੰਗ ਪਿੰਡ-ਪਿੰਡ ਜਾ ਕੇ ਕੀਤੀਆਂ ਜਾ ਰਹੀਆਂ ਨੇ। ਤੇ ਪਹਿਲਾਂ ਵੀ ਇਹਨਾਂ ਮੀਟਿੰਗਾਂ ਦੇ ਵਿੱਚ ਬੜਾ ਪੋਜ਼ਿਟਿਵ ਰਿਜ਼ਲਟ ਆਇਆ ਕਿ ਲੋਕ ਖੁੱਲ੍ਹ ਕੇ, ਪਬਲਿਕ ਪੁਲਿਸ ਨਾਲ ਸੰਪਰਕ ਵਿੱਚ ਆ ਰਹੀ ਹੈ ਤੇ ਖੁੱਲ੍ਹ ਕੇ ਆਪਣੀਆਂ ਜਿਹੜੇ ਪ੍ਰੋਬਲਮ ਨੇ ਉਹ ਦੱਸ ਰਹੇ ਨੇ ਤੇ ਰਲ ਮਿਲ ਕੇ ਇਹਦਾ ਹੱਲ ਵੀ ਕੱਢਿਆ ਜਾ ਰਿਹਾ। ਸੰਪਰਕ ਪ੍ਰੋਗਰਾਮ ਦਾ ਮਤਲਬ ਇਹੀ ਹੈ, ਪੁਲਿਸ ਤੇ ਪਬਲਿਕ ਦਾ ਜਿਹੜਾ ਸੰਪਰਕ ਆ, ਇੱਕ ਦੋਸਤਾਨਾ ਹੋਣਾ ਚਾਹੀਦਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਸਮਾਜਿਕ ਕੁਰੀਤੀ ਹੈ ਜਿਹੜੀ, ਉਹ ਪਬਲਿਕ ਸਾਨੂੰ ਦੱਸੇ ਤੇ ਅਸੀਂ ਉਹਦਾ ਰਲ ਮਿਲ ਕੇ ਹੱਲ ਕਰੀਏ।